ਕੀ ਕਰਨ ਲੱਗਾ ਆ ਤੂੰ?
ਯਾਰ ਨਾਟ ਜਿਹਾ ਨਹੀਂ ਨਿਕਲਦਾ, ਉਹ ਕੱਢੀ ਜਾਂਦਾ।
ਕਿਹੜਾ ਨਟ?
ਆਹ ਨਹੀਂ ਨਿਕਲਦਾ ਉਹ।
ਬਾਕੀ ਹੋ ਗਈ ਰਿਪੇਅਰ ਸਾਰੀ?
ਬਾਕੀ ਤਾਂ ਹੋ ਗਿਆ, ਨਾਟ ਜਿਹਾ ਬਦਲਣਾ ਕੱਲਾ, ਨਵਾਂ ਲਿਆਉਣਾ। ਬਾਕੀ ਤਾਂ ਆਵੇ ਕਰਤੀ ਤਿਆਰ ਆਪਾਂ ਮਸ਼ੀਨ ਸਾਰੀ।
ਅੱਛਾ, ਚੱਲ ਨਹੀਂ ਨਿਕਲਦਾ ਯਾਰ, ਫਿਰ ਮਿਸਤਰੀ ਕੋਲੇ ਲੈ ਜੀ। ਆਹ ਕਟਰ ਵੀ ਬਾਹਰ ਆਈ ਹੋਈ ਆ।
ਇਹ ਤਾਂ ਧੱਕ ਦਾਂਗੇ ਇੱਕ ਦੋ ਸੱਟਾਂ ਨਾਲ ਅੰਦਰ ਜਾ ਵੜੂਗੀ।
ਹਾਂ,
ਚੱਲ ਕਰ ਦੇ, ਮੈਂ ਨਾਟ ਵੇਖ ਲੈਣਾ, ਕੋਸ਼ਿਸ਼ ਕਰਕੇ ਨਿਕਲ ਗਿਆ।
ਚੱਲ ਇਹ ਤਾਂ ਫਿਰ ਮਿਸਤਰੀ ਕੋਲ ਲੈ ਜਾਂਗੇ। ਹੋਰ ਵਧੀਆ ਕੰਮ ਕਰ ਵਧੀਆ ਸੈੱਟ ਆ ਨਾ?
ਹਾਂ, ਪੂਰਾ ਕੇ ਚੱਲੀ ਜਾਂਦਾ ਕੰਮ।
ਮੈਂ ਬਸ ਚੱਲ ਟਰੈਕਟਰ ਦਾ ਵੀ ਕੰਮ ਓਕੇ ਹੋ ਗਿਆ।
ਉਹਦਾ ਮੜਾ ਡੈਕ ਜਿਹਾ ਵੇਖ ਲਈ ਯਾਰ, ਅੱਗੇ ਚੱਲਿਆ ਨਹੀਂ ਸੀਗਾ ਮੇਰੇ ਤੋਂ।
ਕੀ ਹੋ ਗਿਆ ਉਹਦੇ ਡੈਕ ਨੂੰ?
ਵੇਖ ਲਈ ਮੜਾ ਚਲਾ ਕੇ, ਕੀ ਪਤਾ ਚੱਲ ਹੀ ਪਵੇ ਤੇਰੇ ਹੱਥਾਂ ਨਾਲ।
ਉਹ ਸਹੀ ਹੋਈ ਆ ਬਾ, ਇਹਦਾ ਅਰਥ ਵਾਲੀ ਤਾਰ ਲੱਥੀ ਆ।
ਲਾ ਦੇ ਫਿਰ ਉਹਨੂੰ।
ਇਹ ਤਾਂ ਮੈਂ ਲਾ ਦਿੰਦਾ। ਲੈ ਮੁੰਡਿਆ, ਡੈਕ ਦਾ ਕਰਤਾ ਓਕੇ
ਆ ਨਾਟ ਵੀ ਖੁੱਲ ਗਿਆ।
ਹੋ ਗਿਆ। ਚੱਲ ਵਧੀਆ, ਚੱਲ ਮੈਂ ਮੜਾ ਜਾਵਾਂ।
ਯਾਰ ਆਹ ਬੰਦੇ ਭਰਾ ਬਹੁਤ ਚੰਗੇ ਲੱਗਦੇ ਆ।
ਜਾਇਆ ਜਾਇਆ।
ਗੱਡੀਆਂ ਗੁੱਡੀਆਂ ਵਾਹਵਾ ਇਹਨਾਂ ਕੋਲ, ਟਰੈਕਟਰ ਟਰੂਕਟਰ ਵਾਹਵਾ ਨੇ, ਵਾਹਵਾ ਖੁਸ਼ ਲੱਗਦਾ ਇਹਨਾਂ ਨੂੰ। ਕਰੀਏ ਅੱਡੋ ਅੱਡ।
ਹੋਰ ਬਾਈ, ਕੀ ਹਾਲ ਚਾਲ ਹੈ?
ਉਹਦੇ ਉਹਦੇ ਮੈਂ ਇੱਥੋਂ ਲੰਘੀ ਜਾਂਦਾ ਸੀ, ਮੈਂ ਵੇਖਦਾ ਪਤਾ
ਕੀ ਹੋ ਗਿਆ?
ਕੁਛ ਨੀ, ਕੁਛ ਨੀ।
ਨਹੀਂ ਕਿਹਦੇ ਰਾਟ ਪਈ ਜਾਂਦੇ ਇੱਧਰ, ਠੱਕ ਠੱਕ ਸੁਣੀ ਜਾਂਦੀ ਸੀ।
ਉਹ ਯਾਰ ਰਿਪੇਅਰ ਜੀ ਨੂੰ ਲੱਗਾ ਹੋਇਆ ਸੀਗਾ।
ਠੀਕ ਹੈ, ਠੀਕ ਹੈ।
ਅੱਛਾ, ਹੋਰ ਆਇਆ, ਚਾਹ ਪਾਣੀ ਪੀਨੇ ਆ?
ਨਾ ਨਾ, ਬਸ ਠੀਕ ਹੈ ਸੀ, ਮੈਂ ਚੱਲਿਆ ਸੀਗਾ, ਇੱਥੋਂ ਲੰਘਦਾ ਪਿਆ ਸੀ, ਮੈਂ ਕਿਹਾ ਹਾਲ ਚਾਲ ਪੁੱਛੀਏ ਬਾਈ ਦਾ।
ਅੱਛਾ, ਹੋਰ ਚਾਹ ਪਾਣੀ ਸੇਵਾ?
ਹਾਂ ਹਾਂ, ਨਾ ਨਾ, ਬਸ ਚੱਲਦੇ ਆ, ਧੰਨਵਾਦ ਬਾਈ।
ਠੀਕ ਆ ਭਰਾ, ਮੈਂ ਵੀ ਮਾੜਾ ਜਾਵਾਂ।
ਓਕੇ। ਆਇਆ ਆਇਆ, ਚੱਲਦੇ ਫਿਰ।
ਓ ਸਮਰ, ਤੂੰ ਜਾ ਵੜਾ ਵੀਰੇ, ਉਰੇ ਆ ਮੜਾ ਆ, ਬੈਲਟ ਹੀ ਲਾਉਣੀ
ਉਹ ਯਾਰ ਆਵਾਜ਼ਾਂ ਪੈਣ ਡੀਆਂ ਜਾਈ, ਮੈਂ ਤਾਂ ਜਾਵਾਂ।
ਆਇਆ ਆਇਆ ਆਇਆ। ਹੁਣ ਇਹਨੂੰ ਕੀ ਹੋ ਗਿਆ? ਇਹਦੇ ਨਾਲ ਕਰਦੇ ਕੰਮ, ਇਹਨੂੰ ਕਰਾਂਗੇ ਹੁਣ ਅੱਡੋ ਅੱਡ।
ਯਾਰ, ਆ ਬੈਲਟ ਹੀ।
ਹਾਂ ਬਈ।
ਓ ਯਾਰ, ਆ ਬੈਲਟ ਹੀ ਲਾਉਣੀ ਸੀ, ਲਵਾਈ ਤੁਹਾਡੇ ਕੋਲ ਵੀ ਹੈਗੀ ਨਾ ਮਸ਼ੀਨ? ਮੈਂ ਕਿਹਾ ਤੈਨੂੰ ਪਤਾ ਹੋਊਗਾ।
ਹਾਂ ਹਾਂ, ਹੈਗੀ ਆ, ਲਵਾ ਦਿੰਦੇ ਆ।
ਲਵਾ ਸੀਗੀ, ਲਵਾ ਮੜੀ ਇੱਥੇ ਸ਼ਾਈਨ ਪਾ ਕੇ ਲਾ ਦੇ ਮੜੀ।
ਵੈਸੇ ਇੱਕ ਗੱਲ ਕਹਾਂ ਤੈਨੂੰ?
ਹਾਂ, ਦੱਸ।
ਆ ਜਿਹੜਾ ਤੇਰਾ ਭਰਾ ਆ, ਇਹ ਹਮ, ਕਿੱਥੇ ਘਰੇ ਰਹਿੰਦਾ ਵਾ, ਵਿਹਲਾ ਹੀ ਰਹਿੰਦਾ?
ਹਾਂ ਹਾਂ, ਬਸ ਇਹਨੂੰ ਵਿਹਲਾ ਹੀ ਹੁੰਦਾ ਵਾ, ਕੱਲੀ ਫਸਲ ਫਸਲ ਵੇਚ ਕੇ ਆਉਂਦਾ ਜਾਂ ਟਰੈਕਟਰ ਟਰੂਕਟਰ ਚਲਾ ਲੈਂਦਾ।
ਯਾਰ ਤੈਨੂੰ ਸਾਰਾ ਦਿਨ ਕੰਮ ਲਾਈ ਰੱਖਦਾ ਇਹ ਤੇ ਤੂੰ ਆਪ ਉਹ ਵਿਹਲਾ ਰਹਿੰਦਾ, ਇਹ ਕੀ ਗੱਲ?
ਨਹੀਂ ਯਾਰ, ਕਰਦਾ ਤਾਂ ਹੁੰਦਾਗਾ ਬਾਕੀ।
ਨਹੀਂ, ਮੈਂ ਵੇਖਿਆ ਉਹ ਟਰੈਕਟਰ ਤੇ ਚੜਾ ਬੈਠਾ, ਸਟਾਰਟ ਹੀ ਕੀਤਾ ਸੀ, ਹੋਰ ਤਾਂ ਕੁਝ ਕੀਤਾ ਹੀ ਨਹੀਂ ਇਹਨੇ।
ਹਾਂ, ਇਹ ਤਾਂ ਤੇਰੀ ਗੱਲ ਸਹੀ ਹੈ ਵੀ ਘੱਟ ਹੀ ਕਰਦਾ ਕੰਮ ਦਾ ਇਹ, ਵਿਹਲਾ ਹੀ।
ਨਹੀਂ, ਫਿਰ ਤੂੰ ਮਾੜਾ ਜਿਹਾ ਕਹਿਣਾ ਵੀ ਬਰੋਬਰ ਦਾ ਹਿੱਸਾ ਫਿਰ ਵੀ।
ਕੋਈ ਨਹੀਂ ਕਹਿ ਕੇ ਫਿਰ ਮੈਂ ਕਿਹਾ ਯਾਰ ਵੱਡਾ ਭਰਾ ਐਵੇਂ ਫਿਰ ਕਹੂਗਾ ਵੀ ਤੂੰ ਹੁਣੇ।
ਨਹੀਂ, ਵੱਡੇ ਭਰਾ ਫਿਰ ਵੱਡਾ ਭਰਾ ਫਿਰ ਕੀ ਸਿਰ ਚੜਾਉਣਾ?
ਚਾ ਕੋਈ ਨਹੀਂ, ਮੈਂ ਕਹੂੰਗਾ ਉਹਨੂੰ ਵੀ ਮੇਰੇ ਨਾਲ ਕੰਮ ਕਰਾਇਆ ਕਰ ਹਨਾ। ਗੱਲ ਤਾਂ ਤੇਰੀ ਸਹੀ ਆ, ਮੈਂ ਇਕੱਲਾ ਲੱਗਿਆ ਰਹਿਣਾ ਸਾਰਾ ਦਿਨ।
ਹਾਂ, ਕੰਮ ਕਰਾਇਆ ਕਰ। ਉਹੀ ਤਾਂ ਗੱਲ ਹੈ ਵੀ ਗੱਲ ਤਾਂ ਤੇਰੀ ਜਮਾਂ ਸਹੀ ਹੈ।
ਹੁਣ ਮਸ਼ੀਨ ਦੀ ਸਾਰੀ ਰਿਪੇਅਰ ਮੈਂ ਇਕੱਲੇ ਨੇ ਕੀਤੀ ਆ, ਕੁਝ ਨਹੀਂ ਕਰਾਇਆ ਉਹਨੇ ਤਾਂ।
ਹਾਂ, ਉਹਨੇ ਕੁਝ ਨਹੀਂ ਕਰਾਇਆ?
ਉਹਦਾ ਸਿਰਫ ਇਕੱਲਾ ਟਰੈਕਟਰ ਤੇ ਲਾਈਟਾਂ ਲਵਾ ਕੇ ਲਿਆਇਆ ਨਵੀਆਂ, ਹੋਰ ਕੱਖ ਨਹੀਂ ਕੀਤਾ, ਪੈਸੇ ਹੀ ਖਰਚੇ
ਉਹਨੂੰ ਪੈਸੇ ਹੀ ਖਰਚੇ ਆ। ਇਹ ਤਾਂ ਫਿਰ ਗਲਤ ਗੱਲ ਆ, ਫਿਰ ਵੀ ਭਰਾ ਤੇਰਾ।
ਨਾ। ਮੈਂ ਮੈਂ ਇਹਨੂੰ ਕਿਹਾ ਵੀ ਕੋਈ ਬੰਦਾ ਹੀ ਲਿਆ ਦੇ, ਮੇਰੇ ਨਾਲ ਰਿਪੇਅਰ ਕਰਾ ਦੇ। ਆਖੇ ਨਹੀਂ, ਆਪਾਂ ਦੋਵੇਂ ਕਰ ਲਾਂਗੇ।
ਦਿਹਾੜੀ ਦਿਹੜੀ ਕਿੰਨੇ ਰੱਖਿਆ?
ਕੋਈ ਵੀ ਨਹੀਂ ਰੱਖਿਆ ਇਹ ਤਾਂ, ਇਕੱਲਾ ਹੀ ਕਰਦਾ ਮੈਂ।
ਇਕੱਲੇ ਕਰਦਾ ਕੰਮ?
ਫਿਰ ਤਾਂ ਮਾੜੀ ਗੱਲ ਹੈ ਯਾਰ।
ਹੂੰ, ਕੋਈ ਨਹੀਂ, ਮੈਂ ਕਹਿਣਾ ਉਹਨੂੰ ਫਿਰ।
ਚੱਲ ਫਿਰ ਮੈਂ ਚੱਲਦਾ, ਠੀਕ ਆ, ਮੈਨੂੰ ਕੰਮ ਸੀ ਘਰੇ।
ਚੱਲ ਠੀਕ ਆ, ਧੰਨਵਾਦ ਬੈਲਟ ਲਾਉਣ ਦਾ।
ਹਾਂ, ਕੋਈ ਨਾ ਕੋਈ ਨਾ। ਲੈ ਵੀ ਅੱਗ ਤਾਂ ਪਾਤੀ ਇਹਨਾਂ 'ਚ, ਹੁਣ ਦੇਖਦੇ ਆ ਕੀ ਬਣਦਾ। ਲੈ ਵੀ ਜੱਟਾ, ਇਹਨਾਂ 'ਚ ਤਾਂ ਅੱਗ ਲਾਤੀ, ਹੁਣ ਵੇਖਦੇ ਆ ਕੀ ਬਣਦਾ। ਵਾਹਵਾ ਖੁਸ਼ ਜੇ ਲੱਗਦੇ ਸੀ, ਹੁਣ ਰਹਿ ਕੇ ਤੇ ਹੁਣ ਖੁਸ਼।
ਛੱਡ ਯਾਰ, ਮੈਂ ਤਾਂ ਆਪ ਹੀ ਕਰਦਾ ਇਹ ਕੰਮ। ਗੱਲ ਤਾਂ ਯਾਰ ਉਹਦੀ ਸੋਚਣ ਵਾਲੀ ਸੀ ਸਮਰ ਦੀ ਵੀ, ਗੱਲ ਤਾਂ ਬਈ ਬੰਦਾ ਸਹੀ ਕਰਕੇ ਗਿਆ ਯਾਰ। ਨਾ ਮੈਨੂੰ ਕਦੇ ਇਹਨੇ ਹਿਸਾਬ ਕਿਤਾਬ ਦਿੱਤਾ, ਫਸਲ ਵਾਲੀ ਵੇਚ ਕੇ ਆਉਂਦਾ, ਪੈਸੇ ਆਪ ਤੇ ਇਹਦੀ ਘਰ ਦੀ ਖਾ ਜਾਂਦੇ, ਮੈਨੂੰ ਤਾਂ ਕੁਝ ਦਿੰਦਾ ਨਹੀਂਗਾ। ਚੱਲ ਕੋਈ ਨਹੀਂ, ਅੱਜ ਆਉਣ ਦੇ, ਮੈਂ ਕਰਦਾ ਗੱਲ। ਸਾਰਾ ਦਿਨ ਮੈਂ ਮਰੀ ਜਾਂਦਾ ਗਰਮੀ 'ਚ, ਆਪ ਜਾ ਕੇ ਏਸੀ ਛੱਡ ਕੇ ਬਹਿ ਜਾਂਦਾ ਗਾ। ਕੋਈ ਨਹੀਂ, ਆਉਣ ਤੇ ਮੈਂ ਕਰਦਾ ਇਹਦੇ ਨਾਲ ਵੱਡੇ ਨਾਲ ਗੱਲ।
ਅੱਜ ਤਾਂ ਨਜ਼ਾਰਾ ਆ ਗਿਆ ਤਾਸ਼ ਖੇਡ ਕੇ। ਦੇਖਾਂ ਕੀ ਕਰਦਾ ਪਿਆ ਆ। ਉਹ ਬੈਠਾ ਵਿਹਲਾ ਮਜੇ ਦੇ। ਹਾਂ ਵੀ ਹੋ ਗਈ ਰਿਪੇਅਰ? ਐ ਬੈਠਾ।
ਉਹ ਤਾਂ ਹੋ ਗਈ, ਤੂੰ ਕਿੱਥੇ ਗਿਆ ਸੀਗਾ?
ਮੈਂ ਤਾਸ਼ ਖੇਡ ਕੇ ਆਇਆ।
ਯਾਰ ਮੇਰੇ ਨਾਲ ਕਰਾ ਲਿਆ ਕਰ, ਕੱਲਾ ਗਰਮੀ 'ਚ ਮਰੀ ਜਾਂਦਾ ਰਹਿਣਾ ਵਾ।
ਤੈਨੂੰ ਕਿਹੜਾ ਉਂਗਲਾਂ ਦੇ ਗਿਆ?
ਬਾਈ ਉਂਗਲਾਂ ਦਾ ਕਹਿ ਦੀਆਂ ਯਾਰ, ਬੰਦਾ ਸੱਚੀ ਗੱਲ ਕਹਿ ਕੇ ਗਿਆ ਯਾਰ। ਤੂੰ ਐਵੇਂ ਹੀ ਮੇਰੇ ਨਾਲ ਕਦੇ ਉਹ ਕਰ ਲਾ, ਆਹ ਕਰ ਲਾ, ਆਪ ਤੂੰ ਕਰਾਉਂਦਾ ਨਹੀਂ।
ਮੈਂ ਕੀ ਕੀਤਾ ਯਾਰ, ਸਾਰਾ ਤਾਂ ਤੇਰੇ ਨਾਲ ਕਰਾਈਦਾ।
ਕੱਲੇ ਨੇ ਮਸ਼ੀਨ ਦੀ ਰਿਪੇਅਰ ਕੀਤੀ, ਤੂੰ ਤਾਂ ਕੁਛ ਕਰਾਉਂਦਾ ਨਹੀਂ ਹੁੰਦਾ ਨਾਲ।
ਲੱਗਾ ਤਾਂ ਹੈਗਾ, ਜਿੰਨੇ ਜੋਗਾ ਹੈਗਾ ਕਰਦਾ ਤਾਂ ਹੈਗਾ।
ਜੋਗਾ ਕੀ, ਹਜੇ ਤੇਰੀ ਉਮਰ ਵੀ ਕੀ ਆ? ਮੈਂ ਇਕੱਲੇ ਨੂੰ ਮਾੜੀ ਰੱਖਦਾ ਇੱਧਰ ਆ, ਬਾਰ੍ਹਵੀਂ ਕਰਨ ਤੋਂ ਬਾਅਦ ਇੱਧਰ ਹੀ ਵਾੜ ਲਿਆ ਵਾ, ਨਾ ਕਦੇ ਕਾਲਜ ਜਾਣ ਦਿੰਦਾ ਨਾ ਕੁਛ।
ਗੱਲ ਕਾਹਦੀ ਆ, ਤੂੰ ਆ ਗਿਆ ਲੋਕਾਂ ਦੀਆਂ ਉਂਗਲਾਂ 'ਚ। ਪਹਿਲਾਂ ਤੂੰ ਮੈਨੂੰ ਇਹ ਦੱਸ ਘਰੇ ਕਿਹੜਾ ਆਹੀ ਕਿਹੜਾ ਤੈਨੂੰ ਉਂਗਲਾਂ ਲਾ ਗਿਆ, ਮੈਂ ਕਰਾਂ ਪਤਾ।
ਘਰੇ ਕੋਈ ਵੀ ਨਹੀਂ ਆਇਆ।
ਤੂੰ ਪਹਿਲਾਂ ਇਹ ਦੱਸ ਤੈਨੂੰ ਚੁਗਲੀਆਂ ਕਿਹੜਾ ਲਾ ਕੇ ਗਿਆ ਆ?
ਕੋਈ ਨਹੀਂ ਲਾ ਕੇ ਗਿਆ, ਮੈਂ ਨਾ ਬੜਕੀ ਜਾਂ ਕੋਈ ਨਹੀਂ ਲਾ ਕੇ ਗਿਆ।
ਮੈਂ ਨਹੀਂ ਬੁੜਕਦਾ, ਮੈਂ ਤਾਂ ਗੱਲ ਸਿੱਧੀ ਕਰਦਾ ਆ।
ਸਿੱਧੀ ਕੀ, ਤੂੰ ਕਿਹੜਾ ਕੋਈ ਕ- ਡੱਕਾ ਤਾਂ ਤੋੜਦਾ ਨਹੀਂ ਘਰੇ, ਬਾਹਰ ਤਾਸ਼ ਖੇਡਣ ਤੇ ਰਿਹਾ ਕਰ।
ਸਾਰਾ ਕੰਮ ਤਾਂ ਕਰਦਾ ਹੁਣ ਤੂੰ ਇੰਨਾ ਜ਼ਿਆਦਾ ਬੁੜਕ ਜਾਣਾ ਹੁਣ ਤੂੰ।
ਨਹੀਂ ਤੇ ਬਾਹਲਾ ਬੁੜਕਦਾ ਅੱਡ ਕਰਦੇ ਖਜੇ ਤੰਗਾ ਦਾ ਮੇਰੇ ਤੋਂ।
ਜੇ ਤੂੰ ਇੰਨਾ ਹੀ ਦੁਖੀ ਆ ਮੇਰੇ ਤੋਂ, ਜਾ ਹੋ ਜਾ ਅੱਡ। ਕੱਲ ਨੂੰ ਦੋ ਬੰਦੇ ਕੱਲ ਨੂੰ ਦੋ ਬੰਦੇ ਲਿਆ ਗਿਆ ਮਾਰ ਘਰ ਜਿਹਦੀ ਮਿਣਤੀ ਦੇ ਕਾਰਾਂ ਦੇ ਸੰਦ ਸੁੰਦ ਜਿਹੜੇ ਆਉਂਦੇ ਆ।
ਤੇ ਹੋ ਜਾ ਚੱਲ। ਕੱਲ ਨੂੰ ਕਿਉਂ, ਤੂੰ ਅੱਜ ਹੀ ਲੈ ਕੇ ਆ, ਚੱਲ ਤੁਰ।
ਜਾ ਲੈਣ ਨਾਲ ਜਿਹੜਾ ਤੈਨੂੰ ਚੁਗਲੀ ਲਾ ਗਿਆ ਉਹਨੂੰ ਕਹਿ ਆ ਕੇ ਅੱਡ ਕਰਾਉਣ ਸਾਨੂੰ।
ਤੇ ਫਿਰ ਕੀ ਕਰ ਲੇਗਾ ਯਾਰ, ਲਾ ਕੇ ਤੇ ਲਾ ਕੇ, ਅਗਲਾ ਸੱਚੀ ਗੱਲ ਕਹਿ ਗਿਆ।
ਉਹ ਜਾ ਜਾ ਤੁਰ ਜਾ, ਮੈਂ ਪੇਚਕਸ ਮਾਰੂ ਸਿਰ 'ਚ।
ਇੱਧਰ ਮੈਂ ਲਫੜਾ ਮਾਰੂ ਕੰਨ ਤੇ।
ਆ ਜਾ ਆਇਆ ਦਾਦਾ ਤੈਨੂੰ ਪਤਾ।
ਲੈ ਵੀ ਮਿੱਤਰਾ ਲੜਾ ਤੇ ਅੱਜ ਤਾਂ ਘਰੇ ਲਾਲਾ ਲਾਲਾ ਹੋਈ ਜਾਂਦੀ ਐ, ਹੁਣ ਆਊ ਸਵਾਦ। ਚੱਲ ਵੇਖਦੇ ਹਾਂ ਹੁਣ ਕੀ ਬਣਦਾ। ਅੱਜ ਤਾਂ ਇਹਨਾਂ ਘਰੇ ਜਾਣ ਦਾ ਕੋਈ ਫਾਇਦਾ ਨਹੀਂ, ਇਹਨਾਂ ਦੇ ਘਰੇ ਤਾਂ ਊਂ ਹੀ ਲਾਲਾ ਲਾਲਾ ਹੋਈ ਜਾਂਦੀ ਐ। ਆਪਾਂ ਚੱਲਦੇ ਆਂ ਆਪਦੇ ਘਰ 'ਚ, ਚਲੋ।
ਯਾਰ ਕੱਲ ਲਾਡੀ ਘਰੇ ਆਇਆ ਸੀ।
ਹਾਂ, ਮੈਨੂੰ ਲੱਗਾ ਪਤਾ ਯਾਰ, ਉਹ ਦੋਵੇਂ ਲੜ ਪਏ ਆ ਆਪਸ ਚ।
ਪਤਾ ਨਹੀਂ ਯਾਰ ਦੋਵੇਂ ਭਰਾਵਾਂ ਨੂੰ ਕੀ ਗੱਲ ਹੋ ਗਈ, ਇੱਕਦਮ ਹੀ ਲੜ ਪਏ।
ਉਹੀ ਤਾਂ ਗੱਲ। ਚੱਲ ਰਾਜੀਨਾਮਾ ਕਰਾ ਆਉਂਦੇ ਆ, ਸਮਝਾ ਸਮਝੂ ਆਉਂਦੇ ਆ, ਬਾਕੀ ਉਹਨਾਂ ਦੀ ਮਰਜ਼ੀ, ਜਿਵੇਂ ਉਹ ਕਹਿਣਗੇ ਉਵੇਂ ਕਰਾ ਦਾਂਗੇ।
ਚੱਲ ਯਾਰ।
ਬਈ ਲਾਡੀ,
ਓਏ ਲਾਡੀ,
ਯਾਰ ਅੱਗੇ ਰੱਖੀ ਹੁੰਦੇ ਆ।
ਹੋਰ ਦੋਵੇਂ ਭਰਾ ਅੱਗੇ ਤਾਂ ਇੱਥੇ ਹੀ ਹੁੰਦੇ ਸੀ ਯਾਰ।
ਅੱਜ ਨਹੀਂ ਹੈਗੇ।
ਹੈ ਨਹੀਂ ਲੱਗਦਾ, ਦੂਜੇ ਘਰੇ ਗਏ ਆ। ਚਲ ਉਧਰ ਵੇਖ ਹੁੰਨੇ ਆ।
ਲੱਗਦਾ ਉਹ ਅੰਦਰ ਬੈਠਾ ਜਾ, ਵੇਖ ਕੇ ਆਉਣੇ ਆ।
ਹਾਂ, ਅੰਦਰ ਹੀ ਬੈਠੇ ਦੋਵੇਂ ਜਣੇ ਲੱਗਦਾ ਤਾਂ ਆਵਾਜ਼ ਹੀ ਆਈ ਜਾਂਦੀ ਆ, ਲੜੀ ਜਾਂਦੇ ਫੇਰ।
ਕੋਈ ਨਹੀਂ ਕੋਈ ਨਹੀਂ, ਆ ਲੈਣ ਦੇ ਜਿਹੜਾ ਕੋਈ ਨਿੱਤ ਦਾ ਪਖੰਡ ਬੰਨਿਆ, ਰੋਜ਼ ਹੀ ਲੜਾਈ ਪਾ ਕੇ ਬਹਿ ਨਾ ਲੱਗ ਜਾਂਦਾ ਪਤਾ।
ਆ ਵੇ ਆਈ ਗਏ, ਆਈ ਗਏ ਆ।
ਕਿੱਦਾਂ ਬਾਈ?
ਵਧੀਆ ਵੀਰੇ, ਵਧੀਆ।
ਹੋਰ ਕਿਵੇਂ ਆ ਬਈ?
ਵਧੀਆ ਵਧੀਆ।
ਹੋਰ
ਆ ਬੈਠੋ ਯਾਰ, ਕੱਲ ਦੀ ਰੱਟ ਪਾਈ ਆ, ਪਤਾ ਨਹੀਂ ਕਿਹੜਾ ਇਹਨੂੰ ਚੁਗਲੀ ਲਾ ਗਿਆ ਆ। ਅੱਡ ਕਰ ਦੋ, ਅੱਡ ਕਰ ਦੋ।
ਹੁਣ ਇਹ ਕੀ ਕਹਿੰਦਾ?
ਹੁਣ ਕੀ ਕਹਿੰਦਾ?
ਬਈ ਅੱਡ ਕਰ ਦੋ ਯਾਰ, ਮੈਂ ਇਹਦੇ ਨਾਲ ਨਹੀਂ ਰਹਿਣਾ।
ਕਹਿੰਦਾ ਅੱਡ ਕਰ ਦੋ, ਅੱਡ ਕਰ ਦੋ, ਅੱਡ ਕਰ ਦੋ।
ਬਈ ਯਾਰ ਆੜ੍ਹਤੀਏ ਦਾ ਕੰਮ ਤਾਂ ਸਾਰੇ ਹੀ ਕਰਾ ਆਉਂਦੇ, ਬਹਿ ਕੇ ਕਰਨਾ ਵਾ। ਮਸ਼ੀਨ ਦੇ ਸਾਰਾ ਦਿਨ ਥੱਲੇ ਮੈਂ ਪਿਆ ਰਹਿਣਾ, ਕਦੇ ਜਾਲ ਖੋਲ ਲਿਆ, ਕਦੇ ਕੁਛ ਖੋਲ ਲਿਆ, ਕਦੇ ਟਾਇਰ ਖੋਲ ਲਿਆ, ਡੱਕਾ ਨਹੀਂ ਕਰਾਉਂਦਾ।
ਯਾਰ ਮੈਂ ਤੈਨੂੰ ਕਿਹਾ ਸੀ ਦੋ ਡਰਾਈਵਰ ਰੱਖ ਲਾ, ਉਹ ਕਹਿੰਦਾ ਨਹੀਂ, ਫਿਰ ਕੋਈ ਬਚਣਾ ਨਹੀਂ, ਹੁਣ ਉਧਰ ਵੀ ਨਹੀਂ ਆਉਂਦਾ, ਮੈਂ ਦੱਸ ਕੀ ਕਰਾਂ?
ਯਾਰ ਤੁਸੀਂ ਇਕੱਠੇ ਰਹਿ ਪੋ, ਮੈਂ ਰਲ ਮਿਲ ਕੇ ਕੰਮ ਕਰ ਲਿਆ ਕਰੋ।
ਯਾਰ ਮੈਂ ਤਾਂ ਆਂਦਾ ਸੀ ਮੈਂ ਇਕੱਠੇ ਰਹਿਣਾ, ਇਹ ਹੁਣ ਮੰਨਦਾ ਹੀ ਨਹੀਂ, ਕਹਿੰਦਾ ਨਹੀਂ ਅੱਡ ਹੋਣਾ, ਬਸ ਹੁਣ ਤਾਂ ਅੱਡ ਹੋਣਾ।
ਨਹੀਂ ਯਾਰ ਬਈ ਅੱਡ ਹੋਣਾ, ਡੱਕਾ ਨਹੀਂ ਤੋੜਦਾ, ਵਿਹਲਾ ਪਿਆ ਰਹਿੰਦਾ, ਖਾਣ ਤੇ ਗਿੱਝਿਆ।
ਅੱਛਾ, ਜੇ ਤੁਸੀਂ ਫਿਰ ਨਹੀਂ ਮੰਨਦੇ ਤੇ ਤੁਹਾਨੂੰ ਕਰ ਦਿੰਨੇ ਬਈ ਅੱਡ।
ਹਾਂ ਬਸ ਸਾਨੂੰ ਅੱਡ ਕਰ ਦੋ ਤੁਸੀਂ ਆਪਦਾ, ਮਿਣਤੀ ਮਾਰੋ ਘਰ ਦੀ ਤੇ ਪੈਲੀ ਦੀ।
ਮੇਤੀ ਮਾਰੋ ਕੀ ਬਈ ਯਾਰ, ਕੰਧ ਕਰਾ ਦੋ ਵਿਚਾਲੇ, ਬਸ ਗੱਲ ਮੁੱਕ ਗਈ। ਮੇਤੀ ਕੀ ਮਾਰਨੀ ਆ?
ਕੰਧ ਤਾਂ ਹੋਈ ਹੋਈ ਆ, ਬਸ ਇਹਨੂੰ ਕਹ ਇਧਰਲਾ ਪਾਸਾ ਜਾਂ ਤੂੰ ਲੈ ਲੈ ਜਾਂ ਪਰਲਾ ਉਧਰਲਾ ਤੂੰ ਲੈ ਲੈ।
ਤੂੰ ਦੱਸ ਹੁਣ ਕਿਹੜਾ ਪਾਸਾ ਲੈਣਾ, ਉਧਰਲਾ ਲੈਣਾ?
ਇਹਨੂੰ ਪੁੱਛ ਲੈ, ਇਹ ਵੱਡਾ ਇਹ ਕਹੂਗਾ।
ਪਹਿਲ ਇਹਦੀ ਆ,
ਪਹਿਲ ਤੇਰੀ ਆ, ਤੂੰ ਵੱਡਾ।
ਮੈਨੂੰ ਤਾਂ ਫਿਰ ਪਰਲਾ ਪਾਸਾ ਦੇ ਦੋ।
ਠੀਕ ਆ, ਪਰਲਾ ਪਾਸਾ। ਸੰਦ ਦੱਸ ਦੋ ਕਿਹੜੇ ਕਿਹੜੇ ਤੂੰ ਲੈਣੇ।
ਬਸ ਆਂਦਾ ਉਹ
ਆਪੇ ਵੰਡ ਦੋ ਤੁਸੀਂ ਸੰਦ ਤਾਂ।
ਚੱਲ ਠੀਕ ਆ, ਟਰੈਕਟਰ ਤੇ ਮਸ਼ੀਨ ਤੂੰ ਰੱਖ ਲਾ, ਗੱਡੀ ਤੇ
ਬਸ ਠੀਕ ਆ,
ਤੇ ਟਰਾਲਾ ਤੇਰਾ।
ਬਾਕੀ ਸੰਦ ਹੋਰ ਤੂੰ ਰੱਖ ਲਾ, ਮੋਟਰਸਾਈਕਲ ਵੀ ਤੂੰ ਰੱਖ ਲਾ।
ਹਾਂ
ਚੱਲ ਦੋ ਮੋਟਰਸਾਈਕਲ ਤੁਹਾਡੇ ਕੋਲ, ਇੱਕ ਇਹਨੂੰ ਦੇ ਦੇ।
ਚੱਲ ਇੱਕ ਮੋਟਰਸਾਈਕਲ ਇਹ ਰੱਖ ਲੈ, ਇੱਕ ਮੈਂ ਰੱਖ ਲੂਣਾ।
ਹਾਂ,
ਇਹਨੂੰ ਕਹਵੇ ਮੇਰੇ ਪਾਸੇ ਨਾ ਜਾਵੇ, ਜਿਹੜੀ ਪੈਲੀ ਹੈਗੀ ਆ ਕਿੱਲਾ, ਇਹ ਜਿਹੜਾ ਮੋਟਰ ਮੋਟਰ ਅਸੀਂ ਸਾਂਝੀ ਰੱਖਾਂਗੇ ਤੇ ਇੱਕ ਕਿੱਲਾ ਇਹ ਰੱਖ ਲੂ, ਇੱਕ ਕਿੱਲਾ ਮੈਂ ਰੱਖ ਲੂ, ਦੋ ਕਿੱਲੇ ਪੈਲੀ ਸਾਡੇ ਕੋਲ।
ਉਹ ਵੰਡ ਲਓ ਤੁਸੀਂ, ਉੱਥੇ ਵੰਡਾ ਦਿਓ। ਠੀਕ ਹੈ।
ਜਿਹੜੀ ਖਾਲੇ ਦੇ ਇਧਰਲੇ ਪਾਸੇ ਵਾਲੀ ਉਹ ਇਹ ਰੱਖ ਲੂ, ਜਿਹੜੀ ਦੂਜੇ ਪਾਸੇ ਵਾਲੀ ਉਹ ਮੈਂ ਰੱਖ ਲੂੰਗਾ।
ਹਾਂ ਵੀ ਦੱਸ।
ਬਸ ਠੀਕ।
ਹੋਰ ਵੀਰੇ ਚਾਹ ਪਾਣੀ ਦੀ ਸੇਵਾ ਦੱਸੋ।
ਨਹੀਂ ਨਹੀਂ ਬਸ
ਬਸ ਕੋਈ ਨਹੀਂ ਵੀਰੇ, ਠੀਕ ਆ ਫਿਰ।
ਠੀਕ ਹੈ।
ਚੱਲ ਓਏ ਮੈਂ ਵੀ ਆਪਦੇ ਪਾਸੇ ਜਾ ਕੇ ਬਹਿਣਾ, ਮੇਰੇ ਪਾਸੇ ਨਾ ਆਈ ਅੱਜ ਤੋਂ ਬਾਅਦ, ਤੂੰ ਹੀ ਨਾ ਆਈ ਹੁਣ।
ਦਫਾ ਹੋ, ਇੱਧਰ ਨਾ ਵੜੀ ਹੋਣਾ, ਗੱਟਾ ਲਾ ਦੂੰ।
ਯਾਰ ਪਤਾ ਨਹੀਂ ਦੋਵੇਂ ਭਰਾਵਾਂ ਨੂੰ ਇੱਕਦਮ ਕੀ ਹੋ ਗਿਆ।
ਉਹੀ ਤਾਂ ਗੱਲ, ਕਿਸੇ ਦੀ ਬੁਰੀ ਨਿਗਾਹ ਲੱਗ ਗਈ।
ਕੀ ਹੋ ਗਿਆ ਓਏ? ਤੁਸੀਂ ਕਿੱਦਾਂ ਤੁਰੇ ਹੋਣੇ ਹੋ?
ਬਾਈ ਯਾਰ ਲਾਡੀ ਘਰੋਂ ਆਏ ਆ।
ਲਾਡੀ ਕਰੋ।
ਲਾਡੀ ਘਰੋਂ?
ਹਾਂ,
ਕਿਵੇਂ, ਕੀ ਗੱਲ ਹੋ ਗਈ?
ਬਾਈ।
ਉਹ ਲੜ ਪਏ ਯਾਰ ਕੱਲ, ਮਿਹਨਤੀ ਕਰਾ ਕੇ ਆਏ ਆ ਪੈਲੀ ਦੀ ਤੇ ਇੱਕ ਸੰਦ ਸੁੰਦ ਵੰਡੇ ਆ।
ਅੱਛਾ ਅੱਛਾ, ਫਿਰ ਦੋਵੇਂ ਭਰਾ ਲੜਾਤੇ ਹੈਂ?
ਨਹੀਂ ਨਹੀਂ ਭਾਈ, ਅਸੀਂ ਤਾਂ ਕਾਹਨੂੰ ਲੜਾਏ ਆ, ਉਹ ਤੋਂ ਪਹਿਲਾਂ ਹੀ ਉਹਨਾਂ ਦਾ ਮਾਹੌਲ ਗਰਮ ਹੋਇਆ ਸੀ ਘਰ ਦਾ।
ਅੱਛਾ ਠੀਕ ਆ।
ਹਾਂ ਚੱਲ ਠੀਕ ਆ, ਸਾਨੂੰ ਹੋਰ ਵੀ ਕੰਮ ਆ ਫਿਰ।
ਹਾਂ ਹਾਂ, ਕੋਈ ਨਾ ਕੋਈ ਨਾ। ਦੇਖਿਆ ਫਿਰ ਲੜਾਤੇ ਨਾ ਅੱਗੇ ਦਿਨ ਚ ਐ ਦੋਵਾਂ ਭਰਾਵਾਂ ਦੇ ਕਰਾ ਤਾ ਨਾ ਵੰਡ ਵੰਡ ਸਾਰਾ ਕੁਝ। ਚੱਲ ਮੈਂ ਚੱਲਦਾ ਹੁਣ।
ਚੱਲ ਹੁਣ ਉਹਨੂੰ ਵੀ ਪਤਾ ਲੱਗ ਜੂ ਕੀ ਭਾਅ ਵਿਕਦੀ ਆ। ਐਵੇਂ ਸਾਰਾ ਦਿਨ ਘਰੇ ਬੈਠ ਕੇ ਇਹਨੂੰ ਐ ਸੀ ਕਿਤੇ ਬਾਹਰ ਦਾ ਕੰਮ ਸੌਖਾ ਹੀ ਆ। ਉਹਨੀ ਪੁੱਤ ਲੱਗ ਜੂ ਪਤਾ ਜਦੋਂ ਹੁਣ ਸਾਰਾ ਕੁਝ ਆਪ ਕਰੇਗਾ। ਚੱਲ ਆਪਾਂ ਨੂੰ ਕੀ ਆ, ਆਪਾਂ ਤਾਂ ਬੰਦਾ ਰੱਖ ਕੇ ਕਰ ਲਾਂਗੇ ਇੰਨੇ ਆ ਝੱਟ।
ਚੱਲ ਯਾਰ, ਇੱਕ ਵੱਜ ਗਿਆ, ਪਾਣੀ ਦਾ ਟਾਈਮ ਹੋ ਗਿਆ, ਮੁੜ ਕੇ ਉਵੇਂ ਛੱਡ ਲੈਣਾ, ਮੁੜ ਕੇ ਫੇਰ ਮੁਕਾ ਦੂੰਗੀ। ਪਾਣੀ ਛੱਡ ਲਿਆ ਵਾਰੀ। ਪੱਠੇ ਭਰਨ ਵਾਲੇ ਆ, ਕਣਕ ਤਾਂ ਭਰ ਲਈ ਸੀ, ਪੱਠੇ ਤਾਂ ਭਰੀਏ ਜਾ ਕੇ।
ਓਹੋ, ਮੈਂ ਤਾਂ ਪੈ ਗਿਆ ਸੀ ਯਾਰ, ਮੈਂ ਤਾਂ ਕਣਕ ਭਰਨੀ ਆ। ਚੱਲ ਜਾ ਕੇ ਕਣਕ ਭਰਦੇ ਆ, ਨੱਕੇ ਤਾਂ ਕੀਤੇ ਹੀ ਹੋਏ ਆ, ਚੱਲ ਮੋਟਰ ਦਾ ਸੋਚੀ ਛੱਡਣਾ। ਜਾ ਕੇ ਵੇਖਾਂ ਕਣਕ ਭਰਨ ਵਾਲੀ ਪਈ ਆ। ਮੈਂ ਤਾਂ ਐ ਪੈ ਗਿਆ ਹਾਂ। ਪਹਿਲਾਂ ਵਧੀਆ ਛੋਟੇ ਗੇਟ ਥਾਣੀ ਲੰਘ ਜੀਦਾ ਸੀਗਾ, ਹੁਣ ਐਡਾ ਗੇਟ ਖੋਲਣਾ ਪੈਂਦਾ। ਆ ਪੱਠੇ ਕਿਵੇਂ ਭਰੇ ਹੋਏ ਆ? ਮੈਂ ਤਾਂ ਨੱਕੇ ਆਪਦਲ ਕੱਢ ਕੇ ਕਹੇ ਮੈਂ ਕਣਕ ਭਰਨੀ, ਉਹ ਲੱਗਾ ਆ। ਅੱਜ ਇਹਦੇ ਨਾਲ ਦੋ ਦੋ ਹੱਥ ਕਰ ਹੀ ਲੈਣੇ ਆ।
ਓਏ ਓਏ, ਲਾਡੀ ਹੋਣੀ ਲੜੀ ਜਾਂਦਾ ਓਏ।
ਉਹ ਲੜੀਆਂ ਨੇ, ਫੜੋ ਇਹਨੂੰ, ਛਡਾਓ ਓਏ।
ਯਾਰ ਪਾਣੀ ਤਾਂ ਲਾਉਣਾ ਪੱਠਿਆਂ ਨੂੰ, ਮੰਮੀ ਤੇਰੀ ਭੁੱਖੀ ਵੜ
ਨਹੀਂ ਤੇ ਉਰੇ ਆ ਭਲਾ ਤੇਰਾ, ਇੱਧਰ ਆ, ਤੈਨੂੰ ਦੱਸਾਂ ਪਤਾ ਮੈਂ।
ਉਹ ਨਾ ਲੜ ਓਏ,
ਮਰੂ ਨਾਫਾ ਦੇ ਹੈ। ਕੀ ਗੱਲ ਹੈ?
ਨਾ ਲੜ, ਨਾ ਲੜ ਬਈ ਯਾਰ,
ਮੈਂ ਨਹੀਂ ਆ ਛੱਡਣਾ ਇਹਨੂੰ।
ਆਈ ਜਾ ਯਾਰ, ਆਈ ਜਾ, ਆਈ ਜਾ, ਆ ਜਾ
ਓਏ ਓਏ, ਨਾ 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 ਲਾਡੀ।
ਨਹੀਂ ਵਾਰੀ ਮੇਰੀ, ਨਹੀਂ
ਤੂੰ,
ਨਹੀਂ ਨਹੀਂ ਆਪਾਂ ਨਹੀਂ ਲੜਨਾ।
ਵਾਰੀ ਮੇਰੀ, ਇਹਨੇ ਬਿਨਾਂ ਪੁੱਛੇ ਕਾਹਨੂੰ ਆਇਆ?
ਤੂੰ ਆਈ ਜਾ ਯਾਰ,
ਉਹ ਤੂੰ ਖੜ
ਆ ਜਾ,
ਆ
ਜਾ
ਆ ਜਾ ਤੂੰ, ਆ
ਜਾ,
ਯਾਰ, ਤੂੰ ਖਲੋ ਜਾ, ਖਲੋ ਜਾ।
ਜਾ, ਆਇਆ ਵੱਡਾ ਤੂੰ।
ਆ ਜਾ,
ਹੁਣ ਤਾਂ ਇਹਦਾ ਫੈਸਲਾ ਪੰਚਾਇਤ ਹੀ ਕਰੂਗੀ, ਪੰਚਾਇਤ ਹੀ ਕਰੂਗੀ ਫੈਸਲਾ।
ਚੱਲ ਪਾਸੇ ਹੋ ਜਾ।
ਚੱਲ ਪੰਚਾਇਤ ਚ, ਉਹ ਪੰਚਾਇਤ ਹੀ ਚੱਲ ਤੂੰ, ਪਾਣੀ ਫੇਰ ਹੀ ਲਾਵਾਂਗੇ।
ਚੱਲ ਆ, ਚੱਲ ਆ, ਮੈਂ ਬੈਠੇ ਸੱਤ ਚ। ਮੇਰੀ ਕਹੀ ਆ ਉਰੇ ਫੜਾ,
ਚਲੋ ਚਲੋ, ਆ ਫੜ ਲਾ ਤੇਰੀ ਕਹੀ ਨੂੰ, ਅਸੀਂ ਨੀ ਕੋ ਕਰਦੇ।
ਠੱਗ ਜਾ ਕਹੀ ਨੱਪ ਲੂਗਾ।
ਚੱਲ ਚੱਲ ਤੂੰ ਪੰਚਾਇਤ 'ਚ ਚੱਲ, ਇਹਦਾ ਫੈਸਲਾ ਹੁਣ ਪੰਚਾਇਤ ਹੀ ਕਰੂਗੀ।
ਆ ਜਾ ਠੱਗਾ, ਕਹੀ ਨੱਪ ਲਈ ਸੀ ਮੇਰੀ।
ਹਾਂ ਵੀ ਹੁਣ ਤੁਸੀਂ ਦੱਸੋ ਪੰਚਾਇਤ ਕਿਹੜੇ ਕਿੱਥੇ ਬੈਠਦੀ ਹੁੰਦੀ, ਕਿਹੜੀ ਮੋਟਰ ਤੇ?
ਉਹ ਬਿੱਲੇ ਕੀ ਮੋਟਰ ਤੇ ਬੈਠੀ ਹੁੰਦੀ ਆ ਕਹੀ, ਇੱਥੇ ਰੱਖ ਕੇ ਚੱਲ। ਐ ਨਹੀਂ ਜਾਣਾ ਕਿ ਐ ਨਹੀਂ ਜਾਣਾ, ਉਹ ਉੱਥੇ ਬੈਠੀ ਆ ਓਏ।
ਇੱਧਰ ਦੀ ਲੰਘ ਜਾਓ ਪਈ ਪਈ ਸਿੱਧੇ ਹੀ।
ਚੱਲ ਆ ਜਾ, ਚੱਲ ਆ ਜਾ,
ਆ ਜਾਓ, ਅੱਜ ਲੱਗ ਹੀ ਜਾਂਦਾ ਪਤਾ।
ਚਲ ਆ ਜਾਓ, ਬੈਠੀ ਪੰਚਾਇਤ ਉੱਥੇ ਆ ਕੇ ਕਰਦੇ ਗੱਲ।
ਚਲੋ ਚਲੋ, ਲੱਗ ਹੀ ਜਾਂਦਾ ਪਤਾ ਅੱਜ।
ਆ ਜਾਓ, ਆ ਜਾਓ, ਅਸੀਂ ਕਿਹੜਾ ਡਰਦੇ, ਆ ਜਾਓ,
ਆਜੋ ਸਰਪੰਚ ਦੇ ਘਰੇ ਹੀ ਚੱਲਦੇ ਆ ਆਪਾਂ, ਉੱਥੇ ਤੇ ਕੱਲੇ ਮੈਂਬਰ ਹੀ ਬੈਠੇ ਆ,
ਕੋਈ ਨਹੀਂ, ਆ ਜਾਓ, ਆ ਜਾਓ।
ਚਲੋ ਚਲੋ, ਸਰਪੰਚ ਸਾਹਿਬ ਦੇ ਘਰੇ ਹੀ ਚੱਲੋ।
ਸਰਪੰਚ ਦੇ ਘਰੇ ਆ। ਹਾਂ ਚਲੋ ਆਜੋ, ਆ ਘਰੇ ਹੀ ਬੈਠੇ ਸਰਪੰਚ ਸਾਹਿਬ, ਆਜੋ।
ਚਲੋ ਚਲੋ, ਆ ਜਾਓ।
ਸਰਪੰਚ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬੈਠੋ ਜੀ, ਬੈਠੋ।
ਸਤਿ ਸ੍ਰੀ ਅਕਾਲ ਜੀ।
ਹਾਂ ਵੀ ਦੱਸੋ। ਹਾਂ ਵੀ
ਸਰਪੰਚ ਸਾਹਿਬ, ਆਹ ਦੋਵੇਂ ਭਰਾ ਹੀ ਪਹਿਲਾਂ ਠੀਕ ਰਹਿੰਦੇ ਸੀਗੇ ਤੇ ਆ ਵਿੱਚ ਜਿਉਂ ਲੜ ਪਏ ਵਾਰੀ ਪਿੱਛੇ।
ਭੁੱਲ ਜਾਂਦੇ ਆ। ਹਾਂ ਵੀ ਕਿਉਂ ਲੜ ਪਏ ਵੀ?
ਸਰਪੰਚ ਸਾਹਿਬ, ਵਾਰੀ ਮੇਰੀ ਸੀਗੀ, ਮੈਂ ਕਣਕ ਨੂੰ ਪਾਣੀ ਲਾ ਕੇ ਗਿਆ ਆ ਤੇ ਆ ਕੇ ਸਿੱਧਾ ਫੱਟੀ ਚੱਕ ਕੇ ਤੇ ਪੱਠਿਆਂ ਨੂੰ ਪਾਣੀ ਲਾਈ ਬੈਠਾ ਸੀ।
ਹੂੰ।
ਇਹ ਦੱਸੋ ਹੁਣ ਨਿਆਂ ਵਾਲੀ ਗੱਲ ਥੋੜੀ ਹੋਈ ਆ।
ਨਹੀਂ, ਅੱਡੋ ਅੱਡੀ ਹੋ ਗਏ ਤੁਸੀਂ?
ਹਾਂਜੀ, ਅਸੀਂ ਅੱਡੋ ਅੱਡੀ ਹੋ ਗਏ।
ਕਿਉਂ?
ਪਤਾ ਨਹੀਂ ਇਹਦੇ ਹੀ ਕੀੜੇ ਵੱਢਦੇ ਸੀਗੇ।
ਤੇਰੇ ਕਿਉਂ ਵੜਦੇ ਸੀ ਵੀ?
ਉਹ ਮੁੰਡਾ ਆਇਆ ਸੀ ਇੱਕ ਸਮਰ, ਮੈਂ ਮਸ਼ੀਨ ਦਾ ਕੰਮ ਕਰੀ ਜਾਂਦਾ ਸੀ। ਉਹਨਾਂ ਦਾ ਵੀ ਤੂੰ ਇਕੱਲਾ ਹੀ ਲੱਗਿਆ ਰਹਿਣਾ, ਤੇਰਾ ਭਰਾ ਕੁਛ ਕਰਦਾ ਨਹੀਂ ਹੈ, ਕੁਛ ਵੀ ਨਹੀਂ ਕਰਦਾ, ਇਹ ਤਾਸ਼ ਹੀ ਖੇਡਦਾ ਰਹਿੰਦਾ।
ਮੈਂ ਤਾਂ ਇਹਨੂੰ ਕਿਹਾ ਤੂੰ ਲੋਕਾਂ ਦੀਆਂ ਗੱਲਾਂ 'ਚ ਨਾ ਆਇਆ, ਬਾਹਰ ਦਾ ਕੰਮ ਸਾਰਾ ਮੈਂ ਕਰਦਾ ਸੀਗਾ।
ਇਕੱਠ ਨਾਲ ਦੀ ਰੀਸ ਨਹੀਂ।
ਹਾਂਜੀ, ਇਹ ਤਾਂ ਗੱਲ ਹੈਗੀ ਹੈ, ਮੰਨਦਾ ਹੀ ਨਹੀਂ, ਕਹਿੰਦਾ ਅੱਡ ਹੋਣਾ, ਅੱਡ ਹੋਣਾ, ਅੱਡ ਹੋਣਾ
ਹੂੰ।
ਤੁਸੀਂ ਉਹਨੂੰ ਹੀ ਸੱਦ ਲਓ ਫਿਰ ਸਮਰ ਨੂੰ।
ਆ। ਇਹਨਾਂ ਨੇ ਆ ਕੇ ਫਿਰ ਤੁਹਾਨੂੰ ਅੱਡ ਕਰਾਤਾ।
ਚੱਲ ਉਹਨੂੰ ਸੱਦ ਲਓ ਫਿਰ।
ਹਾਂ ਵੀ ਸੱਦ ਲਾ ਫਿਰ, ਲਾ ਫੋਨ।
ਆਵੇ ਲਾ ਲਿਆ।
ਹੈਲੋ ਸਮਰ, ਲਾਡੀ ਆ। ਉਹ ਯਾਰ ਸਰਪੰਚ ਕੋਲੇ ਆਈ ਮਾੜਾ ਜਿਹਾ, ਉਹਨੇ ਘਰੇ ਬੈਠੇ ਸੀਗਾ, ਕੰਮ ਆ ਥੋੜਾ ਜਿਹਾ। ਕੁਛ ਨਹੀਂ, ਉਹ ਲੜੇ ਜੇ ਨਹੀਂ ਸੀ, ਉਹਦਾ ਮਸਲਾ ਜਿਹਾ ਸੁਲਝਾਉਣਾ ਸੀ, ਆਈ ਮਾੜਾ ਜਿਹਾ। ਆ ਜਾ।
ਹਾਂਜੀ ਸਰਪੰਚ ਸਾਹਿਬ, ਹੁਣ ਤੋਂ ਇੱਥੇ ਮੂੰਹ ਤੇ ਆਊ ਤੇ ਮੂੰਹ ਤੇ ਗੱਲ ਕਰ ਰਿਹਾ ਜੀ।
ਕਰਦੇ ਕਰਦੇ ਆ,
ਮੈਂ ਤਾਂ ਇਹਨੂੰ ਕਿਹਾ ਸੀ ਐਵੇਂ ਨਾ ਤੂੰ ਲੋਕਾਂ ਦੀਆਂ ਉਂਗਲਾਂ 'ਚ ਨਾ ਆਇਆ ਕਰ, ਐਵੇਂ ਬਸ ਬਿਨਾਂ ਗੱਲ ਤੋਂ ਹੀ।
ਕਰ ਲੈਨੇ ਗੱਲ, ਆਉਂਦਾ ਤਾਂ।
ਆ ਗਿਆ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ, ਕਿਵੇਂ ਆ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਬਹਿ ਜਾ।
ਹਾਂਜੀ,
ਹਾਂ ਬਈ, ਦੱਸੋ। ਹਾਂ,
ਮੈਨੂੰ ਫੋਨ ਆਇਆ ਜੀ ਲਾਡੀ ਦਾ ਆਪਣੇ, ਕਹਿੰਦਾ ਸੀਗਾ ਸਰਪੰਚ ਸਾਹਿਬ ਘਰੇ ਬੈਠੇ ਆ।
ਤੂੰ ਇਹਦੇ ਕੋਲ ਜਾਂਦਾ ਨਾ?
ਇੱਕ ਦਿਨ ਗਿਆ ਸੀਗਾ ਮੈਂ ਤਾਂ ਵੈਸੇ ਉੱਥੇ ਜਾਂਦਾ ਪਿਆ ਸੀ ਰਾਹ ਤੋਂ, ਤੇ ਇਹਨਾਂ ਘਰੇ ਇੱਕ ਗੇੜਾ ਮਾਰਨ ਗਿਆ ਸੀਗਾ।
ਕੀ ਕਹਿ ਕੇ ਆਏ ਹੋ?
ਮੈਂ ਤਾਂ ਬਸ ਆਹੀ ਕਹਿ ਕੇ ਆਇਆ ਸੀਗਾ ਵੀ ਤੁਹਾਡਾ ਘਰ-ਬਾਰ ਕਿਵੇਂ ਚੱਲ ਰਿਹਾ ਤੇ ਤੁਹਾਡੇ ਕਿਵੇਂ ਭਰਾ ਭਰੂ ਵਧੀਆ ਬਣ ਰਹੀ ਹੈ, ਤੇ ਬਸ ਇਹਨਾਂ ਨੇ ਕਿਹਾ ਵੀ ਹਾਂ ਵਧੀਆ ਬਣ ਰਹੀ ਹੈ।
ਹਾਂ ਬਈ, ਤੂੰ ਦੱਸ।
ਇਹ ਸਰਪੰਚ ਸਾਹਿਬ ਵੀ ਮੇਰੇ ਕੋਲ ਆਇਆ ਸੀ ਤੇ ਮੈਨੂੰ ਕਹਿ ਕੇ ਗਿਆ ਸੀ ਵੀ ਹੋਰ ਕਿਵੇਂ ਤੇਰਾ ਭਰਾ ਕੰਮ ਕੁਮ ਨਹੀਂ ਕਰਾਉਂਦਾ ਤੇਰੇ ਨਾਲ? ਮੈਂ ਕਿਹਾ ਕਰਾਉਂਦਾ ਹੁੰਦਾ। ਕਹਿੰਦਾ ਨਹੀਂ ਯਾਰ, ਇਹ ਤਾਂ ਕੰਮ ਗਲਤ, ਉਹ ਆਪ ਬਾਹਰ ਤੁਰਿਆ ਫਿਰਦਾ ਤੂੰ।
ਹਾਂ ਹਾਂ, ਸਰਪੰਚ ਸਾਹਿਬ ਏਦਾਂ ਕਿਹਾ ਸੀ ਜੀ।
ਤੇ ਤੁਸੀਂ ਤੁਸੀਂ ਆਪ ਸਿਆਣੇ ਆ, ਬਾਹਰ ਦਾ ਕੰਮ ਕਿਹੜਾ ਸੌਖਾ ਹੈ ਕਰਨਾ।
ਆਹ
ਆ ਬਾਹਰ ਦਾ ਵੀ ਇੱਕ ਨੇ ਕਰਨਾ, ਇੱਕ ਨੇ ਘਰ ਦਾ ਵੀ ਕਰਨਾ।
ਹਾਂ, ਬਾਹਰ ਦਾ ਵੀ ਇੱਕ ਨਹੀਂ ਕਰਨਾ। ਹਾਂਜੀ ਹਾਂਜੀ।
ਹਾਂਜੀ, ਤੇ ਇਹਨੇ ਵੀ ਘਰੇ ਲੜਾਈ ਭਾਲੀ, ਉਹ ਆ ਕੇ ਸਾਡਾ ਬਟਵਾਰਾ ਕਰਾ ਕੇ ਗਏ ਆ। ਪੁੱਛ ਲਓ, ਬੋਲਦੇ ਨਹੀਂ, ਬੋਲ ਇਸ ਚੱਲੇ।
ਹਾਂਜੀ, ਕਰਾ ਕੇ ਗਏ ਆ, ਇਹਨਾਂ ਨੇ ਸੱਦਿਆ ਸੀਗਾ।
ਆ ਪਰ ਤੇਰੇ ਵਾਸਤੇ ਵੀ ਗਲਤ ਆ ਨਾ।
ਇਹਨੂੰ ਇਹਨੂੰ ਕੀ ਲੋੜ ਐ ਐਵੇਂ ਲੋਕਾਂ ਦੇ ਘਰਾਂ 'ਚ ਜਾ ਕੇ ਐ ਮੱਤ ਦੇਣ ਦੀ ਵੀ ਐ ਵੀ ਤੂੰ ਚੰਗਾ ਤੂੰ ਮਾੜਾ ਆ।
ਸਹੀ ਗੱਲ ਹੈ।
ਚਲੋ ਹੁਣ ਗਾਂਹ ਵਾਸਤੇ ਨਾ ਇਹਦਾ ਕੰਮ ਕਰੀ।
ਨਹੀਂ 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 ਕਰਦੇ।
ਚਲੋ ਤੁਸੀਂ ਵੀ ਹੱਥ ਮਿਲਾਓ ਵੀ, ਇਕੱਠੇ ਹੋ ਜਾਓ, ਕੋਈ ਨਹੀਂ।
ਮੈਂ ਤਾਂ ਨਾ ਇਹੀ ਐਵੇਂ ਗੁੱਸੇ ਕਰਦਾ ਸੀ, ਹੁਣ ਦੱਸ ਵੀ ਕੌਣ ਗਲਤ ਆ ਤੇ ਕੌਣ ਸਹੀ ਆ।
ਉਹ ਫਿਰ ਉਹਦੀ ਉਂਗਲ ਲਾ ਗਿਆ ਸੀ, ਹੋਰ ਮੈਨੂੰ ਕੀ ਪਤਾ।
ਤੇ ਤੂੰ ਨਾ ਉਂਗਲਾਂ ਤੇ ਆਇਆ ਕਰਨਾ, ਤੈਨੂੰ ਕਿਹਾ ਤਾਂ ਹੈਗਾ।
ਚਲੋ ਕੋਈ ਨਹੀਂ, ਹੱਥ ਮਿਲਾਓ ਤੇ ਇਕੱਠੇ ਹੋ ਜਾਓ, ਕੋਈ ਨਹੀਂ। ਹੋਰ ਤੂੰ ਵੀ ਨਾ ਕਾਕਾ ਇਹ ਕੰਮ ਕਰਿਆ ਕਰ, ਠੀਕ ਆ?
ਠੀਕ ਹੈ, ਠੀਕ ਹੈ ਜੀ।
ਹਾਂਜੀ ਠੀਕ ਆ ਜੀ।
ਚਲੋ ਚਲੋ ਚਲੋ, ਠੀਕ ਆ।
ਸਰਪੰਚ ਸਾਹਿਬ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ? ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਤੇ ਆਪਣੇ ਚੈਨਲ ਨੂੰ ਸਾਰੇ ਜ਼ਰੂਰ ਸਬਸਕ੍ਰਾਈਬ ਕਰ ਲਓ ਰੋਜ਼ ਦੀਆਂ ਨਵੀਆਂ ਵੀਡੀਓ ਵੇਖਣ ਲਈ।
Happy T V.
P V ਤੀਹ ਵਾਲੇ।